ਆਹ ਜੈਡ ਖੜਾ, ਹਜੇ ਆਹ ਤਿਆਰ ਕਰਨਾ, ਉਹ ਕਰਨਾ, ਆਪਣੇ ਹੀ ਆ ਸਾਰੇ। ਹਜੇ ਸਕੂਟਰ ਇਹ ਓਰੀਜਨਲ ਆ, ਇਹਦਾ ਮੀਟਰ ਨਾਲ ਦਾ ਹੁਣ ਵੀ ਚੱਲਦਾ ਇਹ। ਤੇ ਜਿੰਨੀਆਂ ਚੀਜ਼ਾਂ, ਲੀਵਰ ਵੀ, ਇਹ 'ਤੇ ਵੀ ਮੈਂ ਅਲੱਗ ਵੀਡੀਓ ਬਣਾਉਂਗਾ, ਸਮਾਂ ਜਿਹਾ ਕੱਢ ਕੇ ਹੁਣ ਬਣਾਉਂਦੇ ਆ। ਵੈਸੇ ਵੀਡੀਓ 'ਚ ਦਿਖਦਾ ਹੋਣਾ, ਕਲਰ ਇਹਦਾ ਵੀ ਓਰੀਜਨਲ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਿੰਸ। ਤੇ ਅੱਜ ਆਪਾਂ ਕਰਨ ਲੱਗੇ ਸੀਗੇ ਆਪਣੀ shop di ਸਫਾਈ। ਤੇ ਬਹੁਤ ਸਮਾਨ ਇਹੋ ਜਿਹਾ ਦਿਖਾਊਂਗਾ ਜਿਹੜਾ ਪੁਰਾਣੇ ਟਾਈਮ ਦਾ, ਤੇ ਉਹ ਕੱਢਾਂਗੇ, ਉਹਨੂੰ ਵੀ ਰੰਗ ਕਰਾਵਾਂਗੇ। ਸੋ ਕੁਝ ਕੁ ਚੀਜ਼ਾਂ ਸੀਗੀਆਂ ਇਹੋ ਜਿਹੀਆਂ। ਸੋ ਦੁਕਾਨ ਦੇ ਹਾਲਾਤ ਦੇਖੋ, ਇਹ ਸਾਰਾ ਸਮਾਨ, ਮੋਟਰਸਾਈਕਲ ਸਾਰੇ ਬਾਹਰ ਕੱਢੇ ਹੋਏ ਆ। ਆਹ ਟਾਇਰਾਂ ਦੀ ਢੇਰੀ ਲੱਗੀ ਹੋਈ ਹੈ ਇੱਧਰ। ਤੇ ਇਹ ਸਾਡੇ ਪਿਤਾ ਜੀ, ਉਹ ਮਾਤਾ ਜੀ। ਦਿਖਾਇਓ ਇੱਧਰ ਨੂੰ ਮੂੰਹ ਤੁਸੀਂ। ਇਹ ਹੁਣੇ ਹੁਣੇ ਚਾਹ ਲੈ ਕੇ ਆਏ ਨੇ, ਕਹਿੰਦੇ ਸਵੇਰ ਦੇ ਲੱਗੇ ਹੋਏ ਆ। ਮੈਂ ਸੋਚਿਆ, ਮੈਂ ਕਿਹਾ ਚੱਲ ਵਲੌਗ ਬਣਾ ਲਈਏ ਥੋੜ੍ਹਾ ਜਿਹਾ। ਇਹ ਜੈਮੀ ਨੇ, ਜੈਮੀ ਓਏ, ਆਹ ਦੇਖ ਹਿਲਾਉਂਦਾ ਪੂੰਛ ਜੈਮੀ, ਆਏ ਹਾਏ। ਤੇ ਮੈਂ ਇੱਧਰਲੀ ਸਾਈਡ ਮੋਟਰਸਾਈਕਲ ਖੜੇ ਨੇ, ਇਹਦਾ ਕੰਮ ਚੱਲ ਰਿਹਾ ਤੇ ਇਹ ਆਪਣਾ ਹੀ ਆ। ਇਹਦਾ ਆਪਣੇ ਦਾ ਹਜੇ ਪਿਸਟਨ ਪਿਆ ਹੀ ਨਹੀਂ ਹੈਗਾ, ਟਾਈਮ ਹੀ ਲੱਗਦਾ ਹੈ। ਤੇ ਇਹ ਮੋਟਰਸਾਈਕਲ ਖੜਾ। ਤੇ ਬਾਹਰੇ ਤੁਹਾਨੂੰ ਮੈਂ ਹੁਣ ਸਭ ਤੋਂ ਪਿਆਰੀ ਚੀਜ਼ ਦਿਖਾਣਾ। ਇਹ ਵੀ ਮਿੱਟੀ ਨਾਲ ਭਰੀ ਪਈ ਹੈ ਵਿਚਾਰੀ, ਕੱਪੜਾ ਕੁੱਪੜਾ ਵੱਜਿਆ ਹੀ ਨਹੀਂ ਇਹਦੇ ਤੇ ਵੀ। ਇਹਨੂੰ ਵੀ ਅੱਜ ਵਾਸ਼ ਵੂਸ਼ ਕਰਾਂਗੇ। ਇੱਧਰ ਮੋਟਰਸਾਈਕਲ ਖੜੇ ਨੇ ਇਹ ਸਾਰੇ। ਤੇ ਇਹ ਯੂਪੀ ਨੰਬਰ ਹੈ, ਤਾਂ ਸਸਤਾ ਜਿਹਾ ਜਮਾਂ, 33,000 ਰੁਪਏ ਦਾ ਮੋਟਰਸਾਈਕਲ ਦੇ ਦਾਂਗੇ। ਉਹ ਸਪਲੈਂਡਰ ਪਰਲੀ ਸਾਈਡ ਖੜੇ ਨੇ, ਹਜੇ ਉਹ ਤਿਆਰ ਕਰਨੇ ਆ। ਤੇ ਖੂਫੀਆ ਚੀਜ਼ਾਂ ਦਿਖਾਊਂਗਾ ਅੱਜ ਮੈਂ ਤੁਹਾਨੂੰ ਪੁਰਾਣੀਆਂ ਪੁਰਾਣੀਆਂ। ਤੇ ਸਫਾਈ ਚੱਲ ਰਹੀ ਆ। ਆਹ ਸਮਾਨ ਪਿਆ ਇੱਧਰ। ਤੇ ਚੈਨ ਕਵਰ ਹੋ ਗਏ, ਯਾਮੇ ਦਾ ਬਹੁਤ ਸਮਾਨ ਪਿਆ ਆਪਣੇ ਕੋਲ ਲਗਭਗ। ਤੇ ਆਹ ਸ਼ਟਰ ਸ਼ੁਟਰ ਚੱਕ ਕੇ ਸਾਰੀ ਸਫਾਈ ਕਰਾਂਗੇ, ਬਹੁਤ ਗੰਦ ਜਿਹਾ ਪਿਆ ਹੋਇਆ ਸ਼ੀਟਾਂ। ਤੇ ਅੱਜ ਟਰੈਕਟਰ ਵੀ ਸਟਾਰਟ ਕਰਾਂਗੇ, ਅਗਲੀ ਵੀਡੀਓ ਟਰੈਕਟਰ ਦੇ ਸਟਾਰਟ ਕਰਨੇ ਦੀ। ਇਹਨੂੰ ਵੀ 1.5 ਸਾਲ ਹੋ ਗਿਆ ਸਟਾਰਟ ਨਹੀਂ ਕਰਿਆ ਹੈਗਾ, ਉਹ ਬਣਾਵਾਂਗੇ, ਸਟਾਰਟ ਕਰਾਂਗੇ ਇਹਨੂੰ ਵੀ, ਅਗਲੀ ਵੀਡੀਓ ਪਾਉਂਗਾ ਮੈਂ ਟਰੈਕਟਰ ਸਟਾਰਟ ਕਰਕੇ। ਤੇ ਇਹ ਸਮਾਨ ਰਿਹਾ, ਖੂਫੀਆ ਚੀਜ਼ਾਂ ਇਹ ਪੁਰਾਣੇ ਜ਼ਮਾਨੇ ਦੀਆਂ ਇਹ ਪਈਆਂ ਨੇ, ਦਾਦੇ ਦੇ ਟਾਈਮ ਦੀਆਂ, ਦਾਦੇ ਦੀਆਂ ਨੇ ਇਹ, ਇਹ ਵੀ ਦਿਖਾਊਂਗਾ ਸਾਰੀਆਂ। ਤੇ ਆਹ ਟਰੈਕਟਰ ਬਹੁਤ ਘੱਟ ਨੇ ਪੰਜਾਬ 'ਚ, ਤਾਂ ਇੱਕ ਦੋ ਪੀਸ ਹੀ ਆ ਇਹ। ਉਰਸ ਆ ਵੈਸੇ ਲਿਖਿਆ ਹੋਇਆ, ਸਕੋਟ ਆ ਇਹਦੇ ਤੇ। ਇਹ ਆਹ ਸਮਾਨ ਸਮੂਨ ਚੱਕਾਂਗੇ ਸਾਰਾ, ਇਹ ਪੁਲੀਆਂ, ਬਹੁਤ ਸਮਾਨ ਪਿਆ, ਕੱਢੂੰਗਾ ਮੈਂ ਹੌਲੀ ਹੌਲੀ, ਜਿੰਨਾ ਜਿੰਨਾ ਕੁ ਵੀ ਨਿਕਲਦਾ ਹੋਇਆ ਨਿਕਲ ਕੇ ਕੱਢ ਕੇ ਦਿਖਾਊਂਗਾ। ਤੇ ਉਹ ਪਿਆ ਅੱਧਾ ਸਮਾਨ, ਉਹ ਜਿਪਸੀ ਦੀ ਆ ਉਹ। ਤੇ ਆਹ ਮੂੰਹ ਦਿਖਾਉਣਾ ਰਹਿ ਗਿਆ। ਇਹ ਦਾਦੇ ਪੜਦਾਦੇ ਉਹਨਾਂ ਨੇ ਜਿਪਸੀ ਨਵੀਂ ਕਢਾਈ ਸੀਗੀ, ਉਹਦਾ ਅੱਗੇ ਉਹ ਫਰੰਟ ਵਾਲਾ ਇਹ। ਤੇ ਇਹ ਵੀ ਹੁਣ ਰੰਗ ਕਰਾ ਦੇਣਾ। ਉਹ ਸਮਾਨ ਜਿਹੜਾ ਉੱਧਰ ਪਿਆ, ਉਹ ਵੀ ਰੰਗ ਕਰਾ ਦੇਣਾ। ਇਹ ਸਾਰਾ ਸਮਾਨ ਰੰਗ ਨੂੰ ਦੇ ਕੇ ਆਉਂਗਾ। ਤੇ ਆ ਯਾਮੇ ਦਾ ਸਲੈਂਸਰ, ਇੱਧਰ ਆ ਬੂਫਰ ਐਂਪ ਜਿਹੇ ਪਏ ਨੇ। ਤੇ ਸਮਾਨ ਕੱਢੀਏ ਹੌਲੀ ਹੌਲੀ। ਹੁਣ ਆਹ ਸਮਾਨ ਸਾਰਾ ਚੱਕ ਕੇ ਉੱਥੇ ਉੱਪਰ ਚੜਾਉਣਾ। ਪੌੜੀ ਲੈ ਆਇਆ ਮੈਂ, ਜਿੰਨਾ ਸਮਾਨ ਆ ਉੱਪਰ ਚੜਾ ਦੇਣਾ। ਇੱਥੇ ਸਫਾਈ ਦੀ ਵਧੀਆ ਕਰਾ ਦੇਣੀ। ਉਹ ਮੋਟਰਸਾਈਕਲ ਖੋਲ੍ਹਿਆ ਪਿਆ ਹਜੇ, ਉਹ ਵੀ ਖੋਲ੍ਹਣਾ ਸਾਰਾ, ਅੱਧਾ ਕੁ ਖੋਲ੍ਹਿਆ ਹੋਇਆ, ਉਹ ਸਾਰਾ ਖੋਲ੍ਹਾਂਗੇ ਹਜੇ ਉਹ। ਤੇ ਅੱਧਾ ਸਮਾਨ ਉਹ ਪਰਲੀ ਸਾਈਡ ਪਿਆ, ਉਹ ਥੋੜ੍ਹਾ ਜਿਹਾ ਖੂਫੀਆ, ਉਹ ਦਿਖਾਉਣਾ ਨਹੀਂ ਹੈਗਾ। ਤੇ ਆਹ ਟਾਪੇ ਟੂਪੇ, ਟੈਂਕੀਆਂ ਪਈਆਂ ਨੇ, ਇਹ ਉੱਪਰ ਚੜਾ ਦੇਣੀਆਂ। ਆਹ ਬੈਟਰੀਆਂ ਦਾ ਸਟਾਕ ਇੰਨਾ ਇਕੱਠਾ ਹੋਇਆ ਹੋਇਆ ਪੁਰਾਣੀਆਂ ਦਾ। ਤੇ ਆਹ ਸਮਾਨ ਕੱਢਣਾ ਹਜੇ ਇੱਧਰੋਂ, ਆਹ ਚੱਕਣਾ ਹਜੇ, ਬਹੁਤ ਸਮਾਨ ਪਿਆ। ਅੱਜ ਦਿਹਾੜੀ ਲੱਗ ਜਾਣੀ ਆ ਸਾਰੀ ਉਹ। ਤੇ ਮੰਜੇ ਦੇ ਪਿੱਛੇ ਪਿਆ ਸਮਾਨ, ਟਾਇਰ ਬਹੁਤ ਪਏ ਨੇ। ਤੇ ਲਾਈਟ ਆ ਜਿਹੜੀ ਇਹ 70-75 ਸਾਲ ਪੁਰਾਣੀ ਆ। ਇਹ ਦੇਖ ਲਓ ਇਹਦੇ ਹਾਲਾਤ ਹਜੇ। ਉੱਧਰੋਂ ਚੱਕ ਕੇ ਲੈ ਕੇ ਆਇਆ ਹੋਇਆ ਸਮਾਨ, ਪਰਾਂ ਗੈਰਾਜ ਇੱਕ ਹੋਰ ਆ। ਇਹ ਜਿਪਸੀ ਦੀ ਲਾਈਟ ਆ, ਜਿਪਸੀ ਦਾ ਮੂੰਹ ਵਾਲਾ ਰਹਿ ਗਿਆ। ਜਿਪਸੀ ਵੀ ਪਈ ਆ, ਉਹ ਵੀ ਦਿਖਾ ਦੂੰਗਾ ਮੈਂ ਤੁਹਾਨੂੰ। ਸ਼ਾਟ ਥੋੜ੍ਹਾ ਜਿਹਾ ਲੈ ਕੇ ਆਉਂਗਾ ਉਹਦਾ। ਉਹ ਪਰਲੇ ਗੋਦਾਮ 'ਚ ਪਈ ਆ ਉਹ। ਇਹਦੀ ਲਾਈਟ ਆ, ਇੱਥੇ ਫਿੱਟ ਹੋ ਜਾਂਦੀ ਸੀਗੀ ਇਹ। ਤੇ ਸਮਾਨ ਕੁਛ ਕੁਛ ਕੁ ਨਿਕਲ ਰਿਹਾ, ਅੱਧਾ ਕੁ ਸਮਾਨ ਉਹ ਪਰਾਂ ਗੋਦਾਮ 'ਚ ਪਿਆ ਉੱਧਰਲੀ ਸਾਈਡ, ਉਹ ਵੀ ਦਿਖਾਊਂਗਾ ਤੁਹਾਨੂੰ। ਅੱਜ ਬਹੁਤ ਟਾਈਮ ਪੁਰਾਣੀ ਆ ਇਹ, ਭਾਰੀ ਬਹੁਤ ਜ਼ਿਆਦਾ ਇਹ ਕੀਪ। ਇਹ ਵੀ ਰੰਗ ਰੁੰਗ ਕਰਾ ਦੇਣਾ ਸਾਰੀਆਂ ਸਮਾਨ ਇਹ। ਇੱਧਰਲੀ ਸਾਈਡ ਪਿਆ ਜੇ ਖੂਫੀਆ ਸਮਾਨ ਅਜੇ, ਉਹ ਨਹੀਂ ਦਿਖਾਉਣਾ ਹੈਗਾ, ਉਹ ਜ਼ਿਆਦਾ ਖੂਫੀਆ ਹੈ। ਆ ਰਿਹਾ ਸਮਾਨ, ਆਹ ਬੈਂਡ ਪਏ ਨੇ ਯਾਮੇ ਦੇ, ਜਿਹੜੇ ਵੈਲਡਿੰਗ ਕਰਾਈ ਜਾਂਦੇ ਆ ਐਵੇਂ ਹੀ। ਤੇ ਇਹ ਸਾਈਡ ਤੇ ਏਅਰ ਕੈਲੰਡਰ ਪਿਆ ਇਹ। ਇਹ ਜਾਲੀਆਂ ਨੇ, ਲਾਈਟਾਂ ਤੇ ਲੱਗੀਆਂ ਵੀਆਂ ਸੀਗੀਆਂ ਟਰੈਕਟਰ ਤੇ, ਬਹੁਤ ਭਾਰੀ ਨੇ ਇਹ। ਤੇ ਤੇਜ਼ਾਬ ਲਾਇਆ, ਦੇਖੋ ਇਹਨਾਂ ਦੇ ਹਾਲਾਤ ਕਿਹੋ ਜਿਹੇ ਹੋ ਗਏ। ਲਓ ਜੀ, ਉੱਧਰੋਂ ਸਮਾਨ ਉਤਰ ਰਿਹਾ, ਟੈਂਕੀਆਂ ਚੜ੍ਹਾਤੀਆਂ ਉੱਪਰ ਹੁਣ। ਤੇ ਮੈਂ ਪਿੱਛੇ ਜਿਹੇ ਨੂੰ ਕਰ ਦਵਾਂ ਇਹਨਾਂ ਨੂੰ। ਇਹ ਟੈਂਕੀਆਂ ਪਈਆਂ ਨੇ, ਜੇ ਕਿਸੇ ਨੇ ਕੋਈ ਚਾਹੀਦੀ ਹੋਵੇ, ਉਹ ਵੀ ਆਪਾਂ ਨੂੰ ਦੱਸ ਸਕਦਾ, ਕੋਈ ਸਮਾਨ ਚਾਹੀਦਾ ਹੋਵੇ। ਤੇ ਆਹ ਸਿਟੀ ਇੰਜਣ ਦੀ ਟੈਂਕੀ ਜਮਾਂ ਹੀ ਨਵੀਂ ਪਈ ਆ। ਆਹ ਟਾਪੇ ਨੇ ਤੇ ਉਹ ਪਿੱਛੇ ਪਿਆ ਸਮਾਨ। ਹੁਣ ਮੈਂ ਇਹਨਾਂ ਨੂੰ ਅੱਗੇ ਅੱਗੇ ਨੂੰ ਕਰ ਦੇਵਾਂ ਥੋੜ੍ਹਾ ਥੋੜ੍ਹਾ। ਆਹ ਕੁਰਸੀ ਮੇਰੇ ਛੋਟੇ ਹੁੰਦੇ ਦੀ ਜਨਮ ਦਿਨ ਨੂੰ ਆਈ ਸੀਗੀ, ਨਾਨੀ ਦੇ ਕੇ ਗਈ ਸੀਗੀ ਇਹ। ਤੇ ਪੱਖਾ ਪਿਆ। ਆਹ ਸਮਾਨ ਚੜ੍ਹਾ ਦਈਏ ਹੁਣ ਆਪਾਂ, ਅੱਗੇ ਨੂੰ ਕਰ ਦਈਏ।
ਬਹੁਤ ਟਾਈਮ ਹੋ ਗਿਆ, ਹੁਣ ਮਾਤਾ ਪ੍ਰਸ਼ਾਦਾ ਲੈ ਕੇ ਆਈ ਆ ਤੇ ਪਿਤਾ ਸ਼੍ਰੀ ਉਧਰ ਨੇ, ਉਹ ਤੇਜ਼ਾਬ ਗੇਰਿਆ ਹੋਇਆ ਉੱਥੇ। ਤੇ ਹੁਣ ਕਾਫੀ ਟਾਈਮ ਹੋ ਗਿਆ, ਕੁਛ ਕੁ ਸ਼ਾਟ ਵੀਡੀਓ ਦੇ ਲਏ ਨਹੀਂ ਜਾ ਰਹੇ ਹੈਗੇ, ਕਿਉਂਕਿ ਮੈਂ ਇਕੱਲਾ ਜਾਣਾ, ਸ਼ਾਟ ਲਏ ਨਹੀਂ ਜਾਂਦੇ ਹੈਗੇ। ਤੇ ਹੁਣ ਰੋਟੀ ਰੂਟੀ ਖਾ ਕੇ, ਬਹੁਤ ਟਾਈਮ ਹੋ ਗਿਆ, ਸਵੇਰ ਦਾ ਲੱਗਿਆ ਹੋਇਆ। ਤੇ ਹੁਣ ਖਾਈਏ ਭਾਈ ਰੋਟੀ। ਲੋ ਜੀ, ਰੋਟੀ ਖਾ ਲਈ, ਹੁਣ ਮੈਗੀ ਖਾਵਾਂਗੇ। ਮੈਂ ਕਿਹਾ ਚਲੋ ਮੈਗੀ ਬਣਾਓ ਥੋੜ੍ਹੀ ਜਿਹੀ, ਤੇ ਘਰੇ ਰਹਿਣ ਦਾ ਹੀ ਫਾਇਦਾ। ਚੱਲ ਵੀ ਮੈਗੀ ਬਣਾ ਜਾਵਾਂ, ਆ ਚੱਲੀਏ, ਜਾਣਾ ਨੀਚੇ। ਤੇ ਹੁਣ ਹੋਰ ਕੰਮ ਕਰਦੇ ਆ, ਬਹੁਤ ਟਾਈਮ ਹੋ ਗਿਆ, ਹੁਣ ਅੱਗੇ ਵਧੀਏ। ਤੇ ਲੈ ਵੀ ਕਬਾੜੀਆ ਆ ਗਿਆ। ਦੇਖ ਲਓ, ਇਹੋ ਜਿਹੇ ਕੰਡੇ ਹੁੰਦੇ ਸੀਗੇ ਉਹ ਟਾਈਮਾਂ 'ਚ। ਤੇ ਆਪਾਂ ਹੁਣ ਇਹਨੂੰ ਸਮਾਨ ਚੁਕਾ ਦਈਏ ਸਾਰਾ ਇਹ। ਖਾਲੀ ਲਿਆ। ਲੋ ਜੀ, ਸਮਾਨ ਸਾਰਾ ਚੱਕਤਾ, ਕਬਾੜ ਵਾਲਾ ਜਿੰਨਾ ਸੀਗਾ ਚਲੇ ਗਿਆ ਕਬਾੜੀਆ। ਤੇ ਕੁਛ ਕੁ ਟਾਇਰ ਇੱਥੇ ਲਾਤੇ ਆਪਾਂ ਨੇ। ਤੇ ਉਦੋਂ ਬਾਅਦ 'ਚੋਂ ਹੁਣ ਆਹ ਸਫਾਈ ਚੱਲ ਰਹੀ ਆ ਕਰਕੇ ਹੁਣ ਆਪਾਂ ਇਹਨੂੰ ਸਟਾਰਟ ਕਰਾਂਗੇ। ਇਹਦੇ ਅਲੱਗ ਵੀਡੀਓ ਬਣਾਉਂਗਾ ਹੁਣ ਮੈਂ। ਨਾਲੇ ਪਰਨਾ ਪੁਰਨਾ ਬੰਨ੍ਹ ਲਈਏ ਥੋੜ੍ਹਾ ਜਿਹਾ, ਬਾਹਰੇ ਜਾਵਾਂਗੇ। ਤੇ ਥੋੜ੍ਹਾ ਜਿਹਾ ਦਿਖਾ ਦਿੰਦੇ ਆ। ਉਰਸਸ ਆ ਇਹ, 1970 ਮਾਡਲ ਆ ਤੇ ਸਾਰਾ ਟਰੈਕਟਰ ਓਰੀਜਨਲ ਆ। ਵੈਸੇ ਰੰਗ ਹੋਇਆ ਹੋਇਆ ਇੱਕ ਵਾਰੀ। ਤੇ ਜਦ ਇਹਨੂੰ ਹੋ ਗਿਆ 1.5 ਸਾਲ ਤੋਂ ਉੱਪਰ ਹੋ ਗਿਆ ਖੜ੍ਹੇ ਨੂੰ, ਸਟਾਰਟ ਨਹੀਂ ਕਰਿਆ ਹੈਗਾ, ਨਾ ਟਾਈਮ ਲੱਗਿਆ, ਕਿਉਂਕਿ ਜਦ ਦਾਦਾ ਸੀਗਾ, ਦਾਦਾ ਚਲਾਉਂਦਾ ਸੀਗਾ ਡੇਲੀ। ਉਹਦੇ ਬਾਅਦ ਚੋਂ ਆਪਾਂ ਤਾਂ ਚਲਾਇਆ ਨਹੀਂ ਹੈਗਾ। ਉਹਦੇ ਨਾਲ ਛੋਟਾ ਹੁੰਦਾ ਮੈਂ ਚਲਾਉਂਦਾ ਰਿਹਾ, ਪਰ ਹੁਣ ਸਮਾਂ ਨਹੀਂ ਲੱਗਦਾ ਹੈਗਾ ਚਲਾਉਣ ਨੂੰ। ਤੇ ਇਹ ਸਾਰਾ ਓਰੀਜਨਲ ਕੰਡੀਸ਼ਨ 'ਚ ਹੀ ਆ, ਜਿਵੇਂ ਆਉਂਦਾ ਸੀਗਾ ਇਹ। ਰੰਗ ਜ਼ਰੂਰ ਹੋਇਆ ਇੱਕ ਵਾਰੀ। ਤੇ ਖੇਤੀ ਖੂਤੀ ਹੁਣ ਵੀ ਸਾਰਾ ਕੁਛ ਇਹਦੇ ਤੇ ਹੀ ਕਰਦੇ ਰਹੇ ਆ। ਉਹ ਟਾਈਮ 'ਚ ਐਵੇਂ ਦੀਆਂ ਸ਼ੀਟਾਂ ਆਉਂਦੀਆਂ ਸੀਗੀਆਂ। 35 ਦਾ ਹੋ ਗਿਆ, 37 ਦਾ ਹੋ ਗਿਆ, ਤੇ 37 ਦੇ ਥੋੜ੍ਹੀ ਜਿਹੀ ਸ਼ੋਅ 'ਚ ਫਰਕ ਆ, ਬਾਕੀ ਸੇਮ ਆ। ਇਹ ਸਕੋਟ ਨਹੀਂ ਹੈਗਾ, ਉਰਸਸ ਆ ਇਹ। ਤੇ ਜਿਹੜੇ ਬੰਦੇ ਪੁਰਾਣੇ ਨੇ ਉਹਨਾਂ ਨੂੰ ਤਾਂ ਨੌਲੇਜ ਹੋਊਗੀ ਇਹਦੇ ਬਾਰੇ। ਤੇ ਆਪਾਂ ਹੁਣ ਇਹਦੇ ਤੇ ਬਣਾਵਾਂਗੇ ਵੀਡੀਓ। ਸਫਾਈ ਜਿਹੀ ਹੋ ਗਈ, ਇਹ ਵਾਸਤੇ ਥੋੜ੍ਹਾ ਜਿਹਾ ਖੁਰਾਕ ਲੈ ਕੇ ਆਵਾਂਗੇ ਤੇ ਉਸ ਤੋਂ ਬਾਅਦ ਚ ਪਰਨਾ ਪੁਰਨਾ ਬੰਨ੍ਹ ਕੇ ਇਹਨੂੰ ਸਟਾਰਟ ਕਰਦੇ ਹਾਂ ਆਪਾਂ। ਸੋ ਇੰਨੀ ਕੁ ਸਫਾਈ ਜਿਹੀ ਕਰਨੀ ਸੀਗੀ ਤੇ ਮੈਂ ਕਿਹਾ ਚੱਲ ਕਰ ਲੈਂਦੇ ਆ, ਤੇ ਨਾਲੇ ਥੋੜ੍ਹੀ ਜਿਹੀ ਯਾਦਗਾਰੀ ਜਿਹੀ ਰਹਿ ਜਾਊਗੀ। ਇੱਧਰ ਸਮਾਨ ਰੱਖਤਾ ਸਾਰਾ ਯਾਮੇ ਦਾ, ਇੱਥੇ ਰੱਖਤਾ, ਉੱਪਰ ਚੜ੍ਹਾਤਾ ਤੇ ਉੱਧਰਲੀ ਸਾਈਡ ਪਿਆ ਸਮਾਨ ਖੂਫੀਆ, ਉਹ ਨਹੀਂ ਦਿਖਾਣਾ ਹੈਗਾ। ਆ ਜੈਮੀ ਬੈਠਾ, ਜੈਮੀ ਓਏ ਸੋਹਣੇ, ਓਏ ਹੋਏ ਜੈਮੀ।
ਤੇ ਹੁਣ ਆਪਾਂ ਚੱਲਦੇ ਆਂ, ਕਰਦੇ ਆਂ ਇਹਨੂੰ ਸਟਾਰਟ, ਨਾਲੇ ਪਰਨਾ ਪੁਰਨਾ ਬੰਨ੍ਹ ਲਈਏ। ਆ ਚੱਕ ਦਈਏ ਮਾੜਾ ਜਿਹਾ, ਤੇ ਆ ਵੀ ਖੋਲ੍ਹਣਾ ਹਜੇ ਸਾਰਾ। ਮੈਂ ਸਮਾਂ ਜਿਹਾ ਕੱਢ ਕੇ ਅੱਜ ਮੈਂ ਕਿਹਾ ਵੀ ਚੱਲ ਕਰਦੀ ਆ। ਇਹਦਾ ਕੰਮ ਚੱਲਦਾ ਹਜੇ, ਲਾਈਟ ਆ ਰਹੇ ਇਹਦੇ ਹਜੇ। ਤੇ ਉਹਦੇ ਬਾਅਦ ਚ ਹਜੇ ਆ ਯੂਪੀ ਨੰਬਰ ਇਹਦਾ। ਤੇ ਲੈ ਵੀ, ਇਹਦੀ ਸ਼ੋਅ ਐਵੇਂ ਅੱਗੇ ਨੂੰ ਖੁੱਲ੍ਹਦੀ ਆ। ਆਹ ਰੇਡੀਏਟਰ ਆ, ਇਹ 'ਚ ਪਾਣੀ ਪਾਉਣਾ ਪੈਂਦਾ ਤੇ ਇਹ ਵੀ ਖਾਲੀ ਪਿਆ ਜਮੇ। ਪਾਣੀ ਪਾਉਣ ਲੱਗਿਆ। ਵੈਸੇ ਦਾਦਾ ਮੇਰਾ ਗਰਮ ਪਾਣੀ ਪਾਉਂਦਾ ਸੀਗਾ, ਉਹ ਠੰਡ 'ਚ ਪਾਉਂਦਾ। ਤੇ ਆਹ ਇੰਜਣ ਰਿਹਾ, ਦੋ ਸਿਲੰਡਰ, ਆਹ ਬਾਲ ਰਿਹਾ ਇਹਦਾ। ਤੇ ਮੈਂ ਇਹਨੂੰ ਇਕੱਲਾ ਹੀ ਕਰ ਦਿੰਦਾ ਹੁੰਦਾ ਸਟਾਰਟ। ਅੱਜ ਦੇਖਦੇ ਹਾਂ ਕਿਵੇਂ ਹੁੰਦਾ। ਤੇ ਮੈਂ ਤੁਹਾਨੂੰ ਵੀਡੀਓ ਵੀ ਦਿਖਾਨਾ ਇਹਦੇ ਕਿਹੜੀ ਡੇਟ ਨੂੰ ਇੱਥੇ ਕਢਾਇਆ ਸੀਗਾ। ਆਹ ਜਿੰਦਾ ਵੀ ਅੱਜ ਤੋੜਾਂਗੇ, ਇਹ ਦਾਦੇ ਨੇ ਹੀ ਲਾਇਆ ਹੋਇਆ। ਤੇ ਲੈ ਵੀ ਹੁਣ ਮੈਂ ਕੱਪੜੇ ਚੇਂਜ ਕਰ ਲਵਾਂ ਥੋੜ੍ਹੇ ਜਿਹੇ, ਤੇ ਤੇਲ ਲਿਆ ਮੈਂ ਇਹਦੇ ਵਾਸਤੇ। ਤੇਲ ਤੂਲ ਪਾ ਕੇ ਫਿਰ ਕਰਦੇ ਹਾਂ ਇਹਨੂੰ ਸਟਾਰਟ।
ਟਰੈਕਟਰ ਦੀ ਵੀਡੀਓ ਦੇਖਣ ਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪਾਉਣਾ ਮੈਂ ਟਰੈਕਟਰ ਦੀ ਅੱਗੇ ਵਾਲੀ ਵੀਡੀਓ। ਮਿਲਦੇ ਆ ਜੀ।